ਹੁਣ ਤੁਹਾਨੂੰ ਪੁਰਾਣੇ ਕੱਪੜੇ ਘਰਾਂ 'ਚ ਰੱਖਣ ਦੀ ਲੋੜ ਨਹੀਂ। ਰੈਨੋਵੇਸ਼ਨ ਹੋਣ ਕਰਕੇ Khilchian ਦਾ ਮਸ਼ਹੂਰ ਸਟੋਰ Pappu Shah ਹੋਣ ਜਾ ਰਿਹਾ ਖਾਲੀ। ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਦੇ ਰੇਟਾਂ ਤੇ।
ਉਹ ਭਾਜੀ ਸਟੋਰ ਖਾਲੀ ਕਰਨ ਜਾ ਰਹੇ ਆ, ਮਿੱਟੀ ਦੇ ਭਾਅ ਇੱਕ ਨਾ ਇੱਕ ਫ੍ਰੀ ਸੂਟ ਦੇਣ ਜਾ ਰਹੇ ਆ।
ਭਾਈ ਸਟੋਰ ਖਾਲੀ।
ਉਹ ਭਾਜੀ ਚਾਰ ਸੌ ਦਾ ਸੂਟ ਇੱਕ ਨਾ ਇੱਕ ਫ੍ਰੀ ਥੋੜੀ ਦੇ ਦੇਣਾ ਜੇ ਸਟੋਰ ਖਾਲੀ ਨਾ ਕਰਨਾ ਤਾਂ। ਬੁਟੀਕਾਂ ਦਾ ਡਿਜ਼ਾਈਨ ਪੰਜ ਸੌ ਨੱਬੇ ਰੁਪਏ ਦਾ, ਪਹੁੰਚੇ ਤੇ ਕਢਾਈ ਵਾਲਾ, ਨਾਲ ਕਾਟਨ ਦਾ ਦੁਪੱਟਾ ਭਾਜੀ, ਇੱਕ ਨਾ ਇੱਕ ਫ੍ਰੀ ਐਵੇਂ ਥੋੜੀ ਦੇਣ ਲੱਗੇ। ਨਾਇਆ ਬ੍ਰਾਂਡ ਦਾ ਮਾਲ ਜੇ, ਇੱਕ ਨਾ ਇੱਕ ਫ੍ਰੀ, ਮਤਲਬ ਕਿ ਤਿੰਨ ਸੌ ਰੁਪਏ ਸੂਟ ਗਾਹ ਨੂੰ ਪੈ ਗਿਆ ਦੋ ਸੌ ਪਚਾਨਵੇਂ ਰੁਪਏ ਦਾ, ਪਹੁੰਚੇ ਤੇ ਕਢਾਈ ਵਾਲਾ ਭਾਜੀ। ਇਹ ਵੀ ਨਾਇਆ ਬ੍ਰਾਂਡ ਦਾ ਮਾਲ ਆ, ਹੈਂਡ ਵਰਕ ਵਾਲਾ ਸੂਟ ਹੈ ਭਾਜੀ, ਚਾਰ ਸੌ ਰੁਪਏ ਦਾ ਸੂਟ, ਇਹ ਵੀ ਇੱਕ ਨਾ ਇੱਕ ਫ੍ਰੀ, ਮਤਲਬ ਦੋ ਸੌ ਰੁਪਏ ਦੇਣ ਜਾ ਰਹੇ ਆ ਭਾਜੀ।
ਭਾਜੀ ਠੀਕ ਹੋ? ਹੋਸ਼ 'ਚ ਹੋ?
ਭਾਜੀ ਇਹ ਸਿਰਫ ਤੇ ਸਿਰਫ ਸੇਲ ਮੇਲਾ ਵਾ, ਰੈਨੋਵੇਸ਼ਨ ਸਾਡੇ ਚੱਲਣ ਦੀ ਆ। ਮਿੱਟੀ ਪੈਣ ਨਾਲੋਂ ਚੰਗਾ ਕਿ ਗਾਹਕ ਲੈ ਜੇ ਭਾਜੀ, ਗਾਹਕ ਖੱਟ ਲੇ ਭਾਜੀ। ਓਮ ਟੈਕਸ ਭਾਜੀ, ਰਾਮ ਟੈਕਸ ਭਾਜੀ, ਗੰਗਾ ਭਾਜੀ, ਅਨਾਇਆ ਵਰਗੇ ਬ੍ਰਾਂਡ ਭਾਜੀ ਉੱਨੀ ਸੌ ਨੱਬੇ ਰੁਪਏ ਵੇਚਦੇ ਸੀ, ਅੱਧੇ ਤੇ ਰੇਟਾਂ ਦੇਣ ਜਾ ਰਹੇ ਆ
ਭਾਜੀ ਇਹ ਨਕਲੀ ਆ?
ਭਾਜੀ। ਰੀਨਰ ਰਾਮ ਟੈਕਸ ਆ, ਤੁਸੀਂ ਪੜ੍ਹੇ ਲਿਖੇ ਲੱਗਦੇ, ਉੱਤੇ ਚੈੱਕ ਕਰੋ। ਸੱਤ ਸੌ ਨੱਬੇ ਰੁਪਏ ਸੂਟ ਹੈ, ਇੱਕ ਨਾ ਇੱਕ ਫ੍ਰੀ ਦੇਣ ਜਾ ਰਹੇ ਆ, ਬੁਟੀਕ ਦਾ ਸੂਟ ਭਾਜੀ।
ਮਤਲਬ ਇਹ ਹੁਣ ਪੈ ਗਿਆ ਅਠਾਰਾਂ ਸੌ ਚ ਦੋ।
ਭਾਜੀ ਚਾਰ ਸੌ ਰੁਪਏ ਦਾ ਪੈ ਗਿਆ, ਤਿੰਨ ਸੌ ਪਚਾਨਵੇਂ ਦਾ। ਸਭ ਤੋਂ ਵੱਧ ਹੌਟ ਟ੍ਰੈਂਡਿੰਗ ਫਰਕਾਵਾਦੀ ਸੂਟ ਭਾਜੀ, ਪੰਜ ਪੰਜ ਹਜ਼ਾਰ ਰੁਪਏ, ਛੇ ਛੇ ਹਜ਼ਾਰ ਰੁਪਏ ਦੁਕਾਨਾਂ ਵਿਕਦਾ ਭਾਜੀ, ਪੱਚੀ ਸੌ ਰੁਪਏ ਦੇਣ ਜਾ ਰਹੇ ਆ।
ਤੇ ਭਾਜੀ ਇਹਦੇ ਵਿੱਚ ਮਾੜਾ ਮੋਟਾ ਫਾਇਦਾ ਹੁੰਦਾ?
ਉਹ ਭਾਜੀ ਫਾਇਦਾ ਕਾਹਦਾ, ਹੱਥੋਂ ਪੈਸੇ ਪਾਉਂਦੇ ਆ ਭਾਜੀ, ਕੋਈ ਫਾਇਦਾ ਫੂਦਾ ਆਪਾਂ ਨੂੰ ਨਹੀਂ ਹੈਗਾ, ਇਹ ਤਾਂ ਸਿਰਫ ਇੱਕ ਲਾਸ ਹੈਗਾ ਜੇ, ਮਤਲਬ ਦੇ ਰਹੇ ਆ ਬਸ। ਫਰੈਸ਼ ਆਰਟੀਕਲ, ਇਹ ਤੇ ਖੁੱਲੇ ਵੀ ਨਹੀਂ ਆ, ਇਹ ਤੇ ਪੈਕਿੰਗ ਤੱਕ ਨਹੀਂ ਖੁੱਲੀ ਭਾਜੀ, ਇਹ ਵੀ ਇੱਕ ਨਾ ਇੱਕ ਫ੍ਰੀ ਦੇਣ ਜਾ ਰਹੇ ਆ, ਤੇ ਚੈੱਕ ਕਰ ਲਓ ਭਾਜੀ।
ਸਰ ਇੱਕ ਹਜ਼ਾਰ ਪਚਾਨਵੇਂ ਦਾ ਬਸ।
ਪੜੋ ਕੀ ਆ, ਤੁਸੀਂ ਪੜ੍ਹੇ ਲਿਖੇ ਲੱਗਦੇ ਜੀ।
ਭਾਜੀ ਪੰਜ ਹਜ਼ਾਰ ਰੁਪਏ ਦਾ।
ਭਾਜੀ ਪੱਚੀ ਸੌ ਰੁਪਏ ਚ।
ਸਰ ਚਾਰ ਹਜ਼ਾਰ ਰੁਪਏ ਦਾ।
ਭਾਜੀ ਦੋ ਹਜ਼ਾਰ ਰੁਪਏ ਚ।
ਕੀ ਹੋ ਗਿਆ ਸਰ ਜੀ?
ਆਹ ਚੈੱਕ ਕਰੋ ਕੀ ਰੇਟ ਲਿਖਿਆ ਜੀ।
ਇਹ ਭਾਜੀ ਸੈਂਤੀ ਸੌ ਰੁਪਏ।
ਭਾਜੀ ਅੱਧਾ ਰੇਟ।
ਭਾਜੀ ਇਹ ਮਤਲਬ ਸੱਚੀ ਦੱਸਿਓ, ਮੈਨੂੰ ਮਜ਼ਾਕ ਨਹੀਂ, ਮੈਂ ਵੀਡੀਓ
ਉਹ ਭਾਜੀ ਇਹ ਸਾਰੀ ਦੁਕਾਨ ਹੀ ਅੱਧੇ ਅੱਧੇ ਰੇਟ 'ਚ ਆ ਭਾਜੀ, ਸਾਰੀ ਦੁਕਾਨ ਹੀ।
ਸਰ ਇਹ ਫਿਰ ਵੀ ਫਾਇਦਾ ਹੁੰਦਾ ਮਾੜਾ ਮੋਟਾ।
ਭਾਜੀ ਆਪਣਾ ਫਾਇਦਾ ਕੋਈ ਨਹੀਂ ਇਹ 'ਚ, ਇਹ ਜਨਤਾ ਦਾ ਫਾਇਦਾ ਭਾਜੀ। ਪਿਓਰ ਜਾਮ ਦਾ ਸੂਟ ਹੈ, ਹੈਂਡ ਵਰਕ ਦਾ ਸੂਟ ਹੈ, ਉੱਨੀ ਸੌ ਨੱਬੇ, ਇੱਕ ਨਾ ਇੱਕ ਫ੍ਰੀ ਭਾਜੀ। ਸੈੱਟ ਬਾਈ ਸੈੱਟ ਮਾਲ, ਤੇ ਪੈਕਿੰਗ ਤੱਕ ਨਹੀਂ ਖੁੱਲੀ, ਚੈੱਕ ਕਰ ਲਓ। ਬ੍ਰਾਂਡ ਵੀ ਮਸ਼ਹੂਰ ਬ੍ਰਾਂਡ ਹੈ ਭਾਜੀ, ਪਾਕਿਸਤਾਨੀ ਸੂਟ ਹੈ, ਨੌ ਸੌ ਨੱਬੇ ਰੁਪਏ ਦੇਣ ਜਾ ਰਹੇ ਆ ਭਾਜੀ। ਭਾਜੀ ਲਹਿੰਗੇ ਸ਼ਰਾਰੇ ਵੀ ਭਾਜੀ ਮਾਨੀ ਜੇ ਕਰਦਾ ਮਿੱਟੀ ਦੇ ਭਾਅ ਦੇਣ ਜਾ ਰਹੇ ਆ ਭਾਜੀ, ਇੱਕ ਨਾ ਇੱਕ ਸੌ ਪਰਸੈਂਟ।
ਇਹ ਵੀ ਇੱਕ ਨਾ ਇੱਕ ਫਰੀ। ਮੈਂ ਦੁਬਾਰਾ ਕਲੀਅਰ ਕਰਨ ਲੱਗਾ, ਤੁਹਾਡੀ ਦੁਕਾਨ ਤੋਂ ਕੋਈ ਵੀ ਲਹਿੰਗਾ ਲੈ ਲਵੇ, ਕੋਈ ਵੀ ਸ਼ਰਾਰਾ ਲੈ ਲਵੇ, ਕੋਈ ਵੀ ਡਰੈਸ ਲੈ ਲਵੇ, ਸਭ ਇੱਕ ਨਾ ਇੱਕ ਫਰੀ।
ਭਾਜੀ ਜਦੋਂ ਤੱਕ ਮਾਲ ਹੈਗਾ ਭਾਜੀ, ਜਿਹਦੇ ਘਰ ਵਿਆਹ ਵਾ ਲੱਖ ਵਾਲਾ ਕੱਪੜਾ ਪਹਿਲਾਂ ਹੀ ਪੰਜਾਹ ਦੇ ਦਿੰਦੇ, ਹੁਣ ਤੇ ਪੰਜੀ ਹਜ਼ਾਰ ਚ ਪੈ ਜਾਣਾ ਭਾਜੀ।
ਇੰਨਾ ਫਰਕ ਪੈਣਾ
ਭਾਜੀ ਦੱਸੋ, ਹੱਦ ਹੋ ਗਈ ਭਾਜੀ, ਤੁਸੀਂ ਕੀ ਗੱਲਾਂ ਕਰਨ ਦੇ ਜੇ ਤੇ ਬਸ ਖਟਾਉਣ ਆ।
ਦੁਖੀ ਕਦੇ ਹੋਈ ਜਾਂਦੇ ਯਾਰ?
ਭਾਜੀ ਦੁਖੀ ਹੋਣਾ ਜੋ ਘਾਟਾ ਪੈਂਦੇ ਆ।
ਤੇ ਫਿਰ ਨਾ ਕੰਮ ਕਰੋ, ਨਾ ਵੀਡੀਓ ਬਣਾਓ, ਨਾ ਲੋਕਾਂ ਦੱਸੋ।
ਉਹ ਭਾਜੀ ਕੁਝ ਕਰਨਾ ਵੀ ਪੈਂਦਾ, ਹੁਣ ਮੰਨ ਲਓ ਇੱਥੇ ਮਿੱਟੀ ਪਵੇ ਮਾਲ ਨੂੰ ਭਾਜੀ, ਸਟਾਕ ਕਲੀਅਰ ਸੇਲ ਆ ਭਾਜੀ। ਨੌ ਸੌ ਨੱਬੇ ਰੁਪਏ ਸੂਟ ਆ, ਪਹੁੰਚੇ ਤੇ ਕਢਾਈ ਲੈ, ਇੱਕ ਨਾ ਇੱਕ ਫ੍ਰੀ ਭਾਜੀ, ਪੰਜ ਸੌ ਰੁਪਏ ਪੈ ਗਿਆ ਭਾਜੀ।
ਪੰਜ ਸੌ ਆ ਵੀ ਇੱਕ ਨਾ ਇੱਕ ਫਰੀ।
ਆ ਵੀ ਇੱਕ ਨਾ, ਆ ਵੀ ਇੱਕ ਨਾ, ਆ ਵੀ ਇੱਕ ਨਾ, ਪੂਰੀ ਦੁਕਾਨ ਹੀ ਭਾਜੀ ਇੱਕ ਨਾ ਇੱਕ ਫ੍ਰੀ ਲਾਤੀ ਆ ਭਾਜੀ। ਜਦੋਂ ਤੱਕ ਸਟਾਕ ਹੈਗਾ ਵਾ ਉਦੋਂ ਤੱਕ ਆਫਰ ਹੈ, ਰੈਨੋਵੇਸ਼ਨ ਕਰਕੇ ਆਫਰ ਲਾਈ ਆ, ਨਵਾਂ ਮਾਲ ਕੋਈ ਨਹੀਂ ਹੋਣਾ।
ਨਵਾਂ ਮਾਲ ਲਿਆਣਾ
ਹੁਣ ਆਹ ਦੇਖੋ ਉੱਨੀ ਸੌ ਨੱਬੇ ਰੁਪਏ ਸੂਟ ਦੇ ਰਿਹਾ ਭਾਜੀ, ਹਜ਼ਾਰ ਰੁਪਏ ਘਾਟਾ ਪਾ ਕੇ ਦੇਣ ਦੇ ਜੇ। ਆ ਲਓ, ਆ ਚਾਰ ਸੌ ਰੁਪਏ ਘਾਟਾ ਪਾ ਕੇ ਦੇਣ ਦੇ ਜੇ ਭਾਜੀ, ਕਿਸੇ ਚ ਪੰਜ ਸੌ, ਕਿਸੇ ਚ ਚਾਰ ਸੌ, ਕਿਸੇ ਚ ਹਜ਼ਾਰ ਘਾਟਾ ਪਾ ਕੇ ਦੇਂਦੇ ਆ ਭਾਜੀ, ਘਾਟਾ ਪਾ ਕੇ।
ਘਾਟਾ।
ਉਹ ਭਾਜੀ ਮਿੱਟੀ ਨਾਲ ਚੰਗਾ ਵਾ ਕਿ ਮਿੱਟੀ ਦੇ ਭਾਅ ਸੂਟ ਦੇ ਦੀ ਆ। ਚੈੱਕ ਕਰਾਏ ਹੁਣੇ ਸਾਰਾ ਸਟਾਕ ਖੁੱਲਾ, ਵੇਖੋ ਭਾਜੀ ਸਟਾਕ, ਸਟਾਕਾਂ ਵਾਲਾ ਤਾਂ ਅੰਤ ਨਹੀਂ ਹੈਗਾ ਭਾਜੀ। ਵੈਰਾਈਟੀ ਵੇਖੋ ਇੱਧਰ, ਵੇਖੋ ਵੈਰਾਈਟੀ।
ਸਰ ਕੀ ਬਸ ਬਸ ਯਾਰ, ਮਤਲਬ ਸਮਝ ਆ ਗਿਆ, ਇੰਨੇ ਤੈਸ਼ ਵਿੱਚ ਕਾਹਦੇ ਆਨੇ ਪਏ ਆ?
ਉਹ ਭਾਜੀ ਤੈ ਤੁਹਾਨੂੰ ਕੀ ਦੱਸੀਏ, ਸਾਡੇ ਦਿਲ ਤੇ ਤੁਸੀਂ ਵੇਖੋ ਕੀ ਬੀਤਦੀ, ਅਸੀਂ ਆਪਣੇ ਆਪਣੇ ਦਿਲ ਨੂੰ ਪੁੱਛ ਕੇ ਵੇਖੋ ਭਾਜੀ, ਜਿਹੜਾ।